ਹਾਂਜੀ, ਦੱਸੋ ਕੀ ਹੋਇਆ ਤੁਹਾਡੇ ਨਾਲ?
ਹਾਂਜੀ, ਮੇਰਾ ਘਰ ਵਾਲਾ ਮੈਨੂੰ ਕੁੱਟਦਾ ਮਾਰਦਾ ਸੀ ਤੇ ਮੈਂ ਥਾਣੇ ਗਈ ਆ ਰਿਪੋਰਟ ਕਰਵਾਉਣ, ਤੇ ਉੱਥੇ ਜਾ ਕੇ ਉਹ ਘਰ ਵਾਲਾ ਬੋਲਦਾ ਸੀ ਤੇ ਪੁਲਿਸ ਵਾਲੇ ਨੂੰ ਕੁਝ ਦੱਸਿਆ ਤੇ ਮੈਂ ਆਪਣੀ ਮੰਗ ਮੰਗੀ ਵੀ ਮੈਨੂੰ ਮੇਰੇ ਹਸਬੈਂਡ ਮੈਨੂੰ ਕੁੱਟਦੇ ਮਾਰਦੇ ਸੀ ਤੇ ਮੈਂ ਥਾਣੇ ਗਈ ਆ ਤੇ ਮੈਂ ਉੱਥੇ ਰਿਪੋਰਟ ਕਰਵਾਉਣ ਗਈ ਸੀ ਤੇ ਉਹਨਾਂ ਨੇ
ਸੁਣੀ ਨਹੀਂ ਤੇ ਉਹਨਾਂ ਨੇ ਸਾਨੂੰ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ।
ਠੀਕ ਹੈ ਜੀ।
ਕੀ ਕਹਿਣਾ ਚਾਹੋਗੇ ਤੁਸੀਂ?
ਸਰ, ਇੱਥੇ ਨਾ ਵੈਸੇ ਆਪਣਾ ਇੱਥੇ ਦੋ ਹਸਬੈਂਡ ਵਾਈਫ ਲੜਦੇ ਜ਼ਰੂਰ ਆਏ ਸੀਗੇ ਬਾਹਰੋਂ, ਅਤੇ ਉਹ ਲੜਦੇ ਜਦੋਂ ਇੱਥੇ ਅਸੀਂ ਪੁੱਛਿਆ ਉਹਨੂੰ ਕੀ ਗੱਲ ਆ, ਉਹ ਆਪਸ ਵਿੱਚ ਲੜਦੇ ਲੜਦੇ ਹੀ ਵਾਪਸ ਚਲੇ ਗਏ। ਉਹਨੇ ਸਾਨੂੰ ਨਾ ਆਪਣਾ ਨਾਮ ਕੁਛ ਦੱਸਿਆ ਅਤੇ ਤੁਹਾਡੇ ਤੋਂ ਸਾਨੂੰ ਪਤਾ ਲੱਗ ਰਿਹਾ ਉਹਦਾ ਨਾਮ ਪੂਜਾ ਸੀਗਾ ਅਤੇ ਇਹਦੇ ਬਾਰੇ ਸਾਨੂੰ ਇੰਨਾ ਆਪਣੇ ਆਪ ਵਾਪਸ ਮੁੜ ਗਏ ਸਰ। ਇੱਥੇ ਸਾਡੇ ਕੋਲ ਕੋਈ ਕੰਪਲੇਂਟ ਨਹੀਂ ਕਰਾਈ ਉਹਨਾਂ ਨੇ, ਨਾ ਕੋਈ ਇੱਦਾਂ ਦੀ ਕੋਈ ਗੱਲ ਹੋਈ ਹੈ ਉਰੇ।
ਕੋਈ ਕੰਪਲੇਂਟ ਵਗੈਰਾ ਦੇ ਕੇ ਗਏ ਸੀ ਇਸ ਤਰ੍ਹਾਂ ਦੀ?
ਨਹੀਂ ਸਰ, ਕੁਛ ਨਹੀਂ ਦਿਆ ਜੀ। ਉਹ ਆਪਸ ਵਿੱਚ ਲੜਦੇ ਤੋਂ ਹਸਬੈਂਡ ਵਾਈਫ ਸੀਗੇ ਦੋਨੋਂ, ਆਪਸ ਵਿੱਚ ਲੜਦੇ ਚਲੇ ਗਏ।
ਹੂੰ ਹੂੰ ਚਲੇ ਗਏ।
ਲੜਦੇ ਹੀ ਆਏ ਸੀਗੇ, ਲੜਦੇ ਹੀ ਚਲੇ ਗਏ।
ਮਤਲਬ ਉਹ ਜੋ ਕਹਿੰਦੀ ਪਈ ਹੈ ਕਿ ਸਾਨੂੰ ਧੱਕੇ ਵਗੈਰਾ ਮਾਰੇ ਪੁਲਿਸ ਨੇ, ਇਹ ਕੀਤਾ, ਇਸ ਤਰ੍ਹਾਂ ਦੇ।
ਨਹੀਂ ਸਰ, ਇੱਦਾਂ ਦੀ ਹਸਬੈਂਡ ਉਹਦਾ ਨਾਲ ਸੀਗਾ ਜੀ, ਇੱਦਾਂ ਦੀ ਕੋਈ ਗੱਲ ਨਹੀਂ ਹੋਈ ਸੀ। ਦੋਨੋਂ ਆਏ ਆ ਜੀ, ਦੋਨੋਂ ਆਈ ਚਲੇ ਗਏ, ਇੱਕ ਦੂਜੇ ਨੂੰ ਗਾਲੀ ਗਲੋਚ ਕਰਦੇ, ਮਾੜੀ ਸ਼ਬਦਾਵਲੀ।